ਉਹ ਮਾਤਾ ਨੂੰ ਡਰਾਉਂਦੇ ਸੀ ਵੀ ਉਹਨਾਂ ਨੇ ਤੁਹਾਡਾ ਬੱਚਾ ਰੱਖ ਲੈਣਾ ਜਾਂ ਇਦਾਂ।
ਹੁਣ ਜੇ ਅੱਛਾ ਐਂ ਵੀ ਕਹਿੰਦੇ ਸੀ ਬੱਚਾ ਰੱਖ ਲੈਣਾ ਆਪਣੇ ਕੋਲ, ਫਿਰ ਰੱਖ ਲਿਆ ਬੱਚਾ ਤੁਹਾਡਾ?
ਹਾਂਜੀ ਹਾਂਜੀ, ਵੀ ਰੱਖ ਲੈਣਾ ਜਾਂ ਇੱਦਾਂ।
मैं विचार तो खुशी था कि चल मेरे बच्चा चल अच्छे लाइन में है, पर जब 5 साल का था नहीं ये, तो कोई डब्बा हो गया, कोई गैनल हो गया, कोई थाली हो गया, लेके ना अपने आप बजाने लगा, अपने आप गाना लिखने लगा, अपने आप ये की कहता है जो भजन कीर्तन लिखने लगा, करने लगा।
ਹੂੰ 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 ਤੁਹਾਡਾ ਸਿੱਖੀ ਲਾਈਨ ਦੇ ਵਿੱਚ ਜਾਣਾ ਇਹ ਤੁਹਾਡਾ ਪਰਸਨਲ ਆਪ ਦਾ ਡਿਸੀਜਨ ਹੈ ਤੇ ਤੁਸੀਂ ਇਹਨਾਂ ਨੂੰ ਉਸ ਵੱਲ ਨੂੰ ਭੇਜਣਾ ਤੇ ਤੁਹਾਡਾ ਆਪ ਦਾ ਡਿਸੀਜਨ ਹੈ।
ਆਪਣਾ ਡਿਸੀਜਨ,
ਇਹ ਤੁਸੀਂ ਆਪ ਸੋਚਿਆ ਕਿ ਮੈਂ ਬੱਚੇ ਨੂੰ
ਮਤਲਬ ਮੈਨੂੰ ਘਰ ਵੱਲੋਂ ਪੂਰੀ ਸਪੋਰਟ ਮਿਲੀ ਹੈ ਇਸ ਚੀਜ਼।
मैं तो घर वाले, मेरा घर वाला भी बोलता अच्छा लाइन है, से कोई नशा पत्ता से जैसे यारी दोस्त में कोई नशा पत्ता खा लेता है तो डांट दबार होता है, नाम ही नस्ता होता है।
ਹਾਂ
इस करके ना इसको मान के जो तमन्ना है ना उस लाइन में तू जाने दे।
ਦਾਸ ਦੀ ਡਿਊਟੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਤੇ ਉਹ ਚੈਨਲ ਟੀਵੀ ਤੇ ਲਾਈਵ ਚੱਲਦਾ ਵਾ, ਤੇ ਉੱਥੇ ਵੀ ਮਤਲਬ ਵਧੀਆ ਸਾਡਾ ਹੋ ਰਿਹਾ ਵਾ ਤੇ ਮਹਾਰਾਜ ਵਧੀਆ ਤਰੀਕੇ ਨਾਲ ਸੇਵਾ ਲੈ ਰਹੇ ਆ।
ਹੂੰ
मैं आप कहा कि मैं तेरे बाल रखूंगा, मैं तेरे कंघी करूंगा, मैं गूथ करूंगा तेरे, मैं बहुत प्यार करूंगा तेरे को, मैं इसको बाल रख लिया।
ਇਹ ਹੈ ਇਹ ਗੱਲ। ਅੱਛਾ, ਜਦੋਂ ਮਾਤਾ ਜੀ ਨੇ ਇਹ ਗੱਲ ਆਖੀ ਤੇ ਕਿਵੇਂ ਲੱਗ ਰਿਹਾ ਸੀ ਮਨ 'ਚ?
ਹਾਂਜੀ, ਦਸਤਾਰ ਬੰਨ੍ਹਦੇ ਨੂੰ ਮੈਨੂੰ 7-8 ਸਾਲ ਤੋਂ ਉੱਤੇ ਹੀ ਹੋ ਗਿਆ, ਤੇ ਪਰੰਤੂ ਅੰਮ੍ਰਿਤ ਆਪਾਂ ਨੂੰ 4-5 ਸਾਲ ਛਕੇ ਨੂੰ ਹੋਏ।
फिर मैं
ਅੱਛਾ, ਦਸਤਾਰ ਤੁਸੀਂ ਪਹਿਲਾਂ ਤੋਂ ਹੀ ਬੰਨ ਰਹੇ ਸੀ?
ਦਸਤਾਰ ਪਹਿਲਾਂ ਤੋਂ ਬੰਨ੍ਹਦੇ ਸੀ।
हाँ जी, हाँ जी,
ਹਾਂਜੀ,
ਹਾਂ। ਤੁਹਾਡੇ ਜੀਵਨ ਦੇ ਵਿੱਚ ਹੁਣ ਕਿੰਨਾ ਪਰਿਵਰਤਨ ਆਇਆ ਅੰਮ੍ਰਿਤ ਛਕਣ ਤੋਂ ਬਾਅਦ?
ਅੰਮ੍ਰਿਤ ਛਕਣ ਤੋਂ ਬਾਅਦ ਬਹੁਤ ਜ਼ਿਆਦਾ ਪਰਿਵਰਤਨ।
ਪਹਿਲਾਂ ਕਿੱਦਾਂ ਦਾ ਸੀਗਾ?
ਪਹਿਲਾਂ ਜਿਵੇਂ ਆਮ ਤੁਰੇ ਫਿਰਦੇ ਆ ਹਨਾ, ਓਏ ਓਏ ਕਹਿ ਕੇ ਬੁਲਾਉਂਦੇ ਸੀ, ਹੁਣ ਬਾਬਾ ਜੀ ਕਹਿ ਕੇ ਬੁਲਾਉਂਦੇ ਆ, ਸਤਿਕਾਰ ਕਰਦੇ ਆ ਪੂਰਾ, ਕਿਸੇ ਚੀਜ਼ ਦੀ ਘਾਟ ਨਹੀਂ, ਸੰਗਤ ਵੱਲੋਂ ਤਾਂ ਬਿਲਕੁਲ ਨਹੀਂ ਘਾਟ ਆਉਂਦੀ।
ਹੂੰ ਬਿਹਾਰ ਗਏ ਹੋ ਹੁਣ ਤੁਸੀਂ ਕਦੇ?
हाँ हाँ जी,
ਜਾਂਦੇ ਆ ਮਤਲਬ ਸਾਲ ਡੇਢ ਸਾਲ ਬਾਅਦ ਜਾਂਦੇ ਆ, ਇੱਕ ਮਤਲਬ ਵੀ
ਹਾਂ।
1-2 दिन खातिर
ਇੱਕ ਦੋ ਦਿਨ ਲਾ ਕੇ ਉੱਥੇ, ਕਿਉਂਕਿ ਮਕਾਨ ਹੈਗਾ ਉੱਥੇ ਆਪਣਾ, ਤੇ ਉੱਥੇ ਮਤਲਬ ਦਿਲ ਨਹੀਂ ਲੱਗਦਾ,
दिल नहीं लगता है उधर।
ਅੱਛਾ, ਦਿਲ ਲੱਗਦਾ ਨਹੀਂ।
ਕਿਉਂਕਿ ਇੱਥੇ ਸਕੂਨ ਜਿਹੜਾ ਮਹਾਰਾਜ ਨੇ ਇੱਥੇ ਇੰਨਾ ਵਰ ਦਿੱਤਾ ਹੈ ਵੀ ਇੱਥੇ ਪੰਜਾਬ ਦੀ ਧਰਤੀ 'ਤੇ ਜਿਹੜਾ ਰਹਿ ਗਿਆ ਉਹ ਕਦੇ ਭੁੱਖਾ ਨਹੀਂ ਮਰੂਗਾ, ਤੇ ਐਡਾ ਵੱਡਾ ਵਰ ਦਿੱਤਾ ਹੈ ਮਹਾਰਾਜ ਨੇ। ਇੱਕ ਇਹ ਸਾਡੇ ਚੰਗੇ ਭਾਗ ਆ, ਧੰਨ ਧੰਨ ਕਲਗੀਧਰ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ 'ਤੇ ਬੈਠੇ ਆ, ਮਾਛੀਵਾੜਾ ਦੀ ਪਾਵਨ ਪਵਿੱਤਰ ਧਰਤੀ 'ਤੇ।
ਹੂੰ
ਇਸ ਤੋਂ ਵੀ ਵੱਧ ਕੇ ਵੀ ਮਹਾਰਾਜ ਨੇ ਜਿੱਥੋਂ ਤੱਕ ਅਸੀਂ ਨਹੀਂ ਸੋਚਿਆ ਸੀ, ਮਹਾਰਾਜ ਨੇ ਉੱਥੋਂ ਤੱਕ ਪਹੁੰਚਾਇਆ।
ਇਹ ਕਿਹਾ ਜਾਂਦਾ ਹੈ ਕਿ ਹਾਂ, ਇਹ ਜੋ ਸਿੱਖ ਬਣੇ ਨੇ ਇਹ ਸਿੱਖ ਅਸਲੀ ਨਹੀਂ ਹੈਗੇ, ਸਮੇਂ ਦੇ ਨਾਲ ਇਹ ਬਦਲ ਜਾਣਗੇ।
ਵੀ ਦੇਖੋ, ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਆਖਦੇ, ਕਿਸੇ ਨੂੰ ਵੀ ਚੰਗਾ ਸਾਰੇ ਹੀ ਧਰਮ ਹੁੰਦੇ ਆ, ਪਰ ਵਿੱਚ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਧਰਮ ਦੇ ਨਾਂ 'ਤੇ ਕਲੰਕ ਹੁੰਦੇ ਆ, ਤੇ ਇਸ ਕਰਕੇ ਆਪਾਂ ਸਾਰੇ ਹਿੰਦੂਆਂ ਨੂੰ ਵੀ ਮਾੜਾ ਨਹੀਂ ਕਹਿ ਸਕਦੇ ਤੇ ਸਾਰੇ ਸਿੱਖ ਵੀ ਆਪਾਂ ਚੰਗੇ ਨਹੀਂ ਕਹਿ ਸਕਦੇ, ਕਿਉਂਕਿ ਸਿੱਖਾਂ ਦੇ ਵਿੱਚ ਵੀ ਚਲੋ ਦੇਖਣ ਦੇ ਵਿੱਚ ਆਉਂਦਾ ਹਨਾ ਵੀ ਸਾਰੇ ਜ਼ਿਆਦਾਤਰ ਵਧੀਆ ਹੁੰਦੇ ਆ ਤੇ ਪਰ ਕੁਝ ਕੁ ਕਰਕੇ ਸਾਰੇ ਦੇ ਨਾਂ ਤੇ ਕਲੰਕ ਲੱਗਦਾ ਵੀ ਸਿੱਖਾਂ ਨੇ ਸ਼ਰਾਬ ਪੀਤੀ, ਮੀਟ ਖਾਧਾ, ਅੰਮ੍ਰਿਤ ਛਕ ਕੇ ਵੀ ਫੜੇ ਗਏ, ਵੀਡੀਓ ਵਾਇਰਲ ਹੁੰਦੀਆਂ ਕੁਝ ਕੁ।
ਹੂੰ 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 ਪਰ ਕੁਝ ਕੁ ਕਰਕੇ। ਹੂੰ ਹੂੰ
ਤੇ ਇਸ ਪੱਖ ਤੋਂ ਵੀ ਆਪਾਂ ਸਾਰਿਆਂ ਨੂੰ ਗਲਤ ਕਹਿਣਾ ਵੀ ਚੰਗਾ ਨਹੀਂ।
ਹੂੰ
ਇਹ ਕਿਰਪਾ ਬੱਚੇ ਤੇ ਸਤਿਗੁਰ ਦੀ ਹੈ, ਕਿਉਂਕਿ ਪੂਰਬ ਕਰਮ ਅੰਕੁਰ ਜਬ ਪ੍ਰਗਟੇ। ਜਦੋਂ ਪੂਰਬਲੇ ਕਰਮ ਪ੍ਰਗਟ ਹੁੰਦੇ ਨੇ, ਫਿਰ ਕਿਸੇ ਪਾਸੇ ਇਨਸਾਨ ਜਿਹੜਾ ਉਹ ਚੰਗੇ ਪਾਸੇ ਆਉਂਦਾ।
ਬਿਲਕੁਲ।
ਮਾਤਾ ਵੱਲੋਂ ਪੂਰੀ ਸਪੋਰਟ ਹੈ ਜਦੋਂ ਕਿਉਂਕਿ
पूरी सपोर्ट है। आप जो लाइन में।
ਪੰਜਾਬੀ ਦੇ ਵਿੱਚ ਤੁਹਾਡਾ ਬਹੁਤ ਵਧੀਆ ਪਕੜ ਆ, ਮਾਤਾ ਜੀ ਦੀ ਹੱਥ ਕਿਉਂ ਨਹੀਂ ਪਕੜ ਪੈ ਰਹੀ?
ਮੇਰਾ ਜਨਮ ਇੱਥੇ ਹੋਇਆ, ਪੜ੍ਹਾਈ ਇੱਥੇ ਹੋਈ ਆ।
ਅੱਛਾ, ਤੁਹਾਡਾ ਜਨਮ ਵੀ ਇੱਥੇ ਹੀ ਹੋਇਆ।
हाँ जी, हाँ जी।
ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਰਹਿੰਦਿਆਂ ਨੂੰ?
कितने साल?
ਇੱਥੇ ਰਹਿੰਦਿਆਂ ਨੂੰ ਸਾਨੂੰ 22 ਕੁ ਸਾਲ, 22 ਸਾਲ ਤੋਂ ਉੱਤੇ ਹੀ ਹੋ ਗਏ।
22 साल, 22 साल से ऊपरे हो गया।
22 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ।
हाँ जी जी।
ਹਾਂਜੀ ਹਾਂਜੀ। ਸਾਰੇ ਪੁੱਛਦੇ ਆ ਵੀ ਤੂੰ ਵੀ ਉੱਧਰੋਂ ਵੀ ਇੰਨਾ ਚੇਂਜ, ਮਤਲਬ ਹੈ ਨਾ ਵੀ ਇੱਕ ਇਹ ਵੀ ਆ ਵੀ ਦਾਸ ਤੰਤੀ ਸਾਜ਼ਾਂ ਨਾਲ ਕੀਰਤਨ ਕਰਦਾ ਹੈ ਨਾ ਜੀ।
सारे आचार ईमानदार।
ਇੰਟਰਵਿਊ ਤੋਂ ਪਹਿਲਾਂ ਜਪਜੀ ਸਾਹਿਬ, ਚੌਪਈ ਸਾਹਿਬ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ ਕੰਠ ਸੀ। ਉਸ ਤੋਂ ਬਾਅਦ ਜਦੋਂ ਉੱਥੇ ਗਏ ਕਾਲਜ ਤੇ ਲਗਭਗ 200 ਸ਼ਬਦ ਕੰਠ ਗੁਰਬਾਣੀ ਦੇ, ਹਾਂਜੀ, ਕੰਠ ਕਰਵਾਏ ਉਹਨਾਂ ਨੇ।
ਗੁਰਬਾਣੀ ਦੇ।
ਉਸ ਤੋਂ ਬਾਅਦ ਆਸਾ ਦੀ ਵਾਰ ਸੰਪੂਰਨ ਕੰਠ ਕਰਵਾਈ, ਜਿਹੜੀ ਆਸਾ ਦੀ ਵਾਰ ਮੈਂ ਕਦੇ ਸੁਣੀ ਨਹੀਂ ਸੀ, ਤੇ 24 ਦੇ 24 ਛੱਕੇ ਉਹਨਾਂ ਨੇ ਕੰਠ ਕਰਵਾਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਇੰਟਰਵਿਊ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਅਸੀਂ ਕੋਈ ਨਾ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਹੇ। ਅਸੀਂ ਇਹ ਨਹੀਂ ਪ੍ਰਮੋਟ ਕਰ ਰਹੇ ਕਿ ਧਰਮ ਪਰਿਵਰਤਨ ਕਰਨਾ ਚਾਹੀਦਾ। ਅਸੀਂ ਇਹ ਨਹੀਂ ਪ੍ਰਮੋਟ ਕਰ ਰਹੇ ਕਿ ਕੋਈ ਫਲਾਣਾ ਧਰਮ ਮਾੜਾ ਹੈ, ਫਲਾਣਾ ਧਰਮ ਚੰਗਾ ਹੈ। ਸਭ ਇੱਕ ਬਰਾਬਰ ਨੇ, ਇੱਕ ਨਜ਼ਰ ਨਾਲ ਵੇਖਦੇ ਨੇ। ਪਰ ਅੱਜ ਦੀ ਜਿਹੜੀ ਕਹਾਣੀ ਆ ਨਾ, ਬੰਦਾ ਹਿੰਦੂ ਧਰਮ ਦੇ ਵਿੱਚ ਪੈਦਾ ਹੁੰਦਾ ਏ, ਸਿੱਖ ਧਰਮ ਦੇ ਵਿੱਚ ਜਾਂਦਾ ਏ, ਕਿਉਂ ਜਾਂਦਾ ਏ, ਕੀ ਦਿਲ ਦੇ ਵਿੱਚ ਇੱਕ ਐਸੀ ਆਸ ਜਗਦੀ ਹੈ, ਸਾਰੀ ਗੱਲਬਾਤ ਕਰਾਂਗੇ। ਬਾਈ ਸਾਡੇ ਨਾਲ ਹੋਊਗਾ ਖਾਲਸਾ ਬਿੰਦਰ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਤੇ ਸਭ ਤੋਂ ਪਹਿਲਾ ਸਵਾਲ ਇਹ ਆਉਂਦਾ, ਲੋਕੀ ਸਭ ਤੋਂ ਪਹਿਲਾਂ ਇਹ ਸੋਚਦੇ ਨੇ ਕਿ ਕਿਉਂ, ਕੀ ਲੋੜ ਪੈਂਦੀ ਹੈ, ਕੀ ਦਿਮਾਗ ਦੇ ਵਿੱਚ ਆਉਂਦੀ ਹੈ ਗੱਲ, ਕੌਣ ਮੋਟੀਵੇਟ ਕਰਦਾ ਹੈ, ਕਿੱਦਾਂ ਇੱਧਰ ਨੂੰ ਰੁਝਾਨ ਬਣਦਾ ਹੈ, ਜ਼ਰੂਰ ਦੱਸੋ ਸਾਨੂੰ।
ਕੀਰਤਨ ਸੰਗੀਤ ਨਾਲ ਪ੍ਰੇਮ ਤਾਂ ਸ਼ੁਰੂ ਤੋਂ ਹੀ ਸੀ, ਬਚਪਨ ਤੋਂ।
ਸ਼ੁਰੂ ਤੋਂ ਹੀ।
ਹਾਂਜੀ, ਬਚਪਨ ਤੋਂ ਹੀ, 5 ਕੁ ਸਾਲਾਂ ਦਾ ਸੀ ਜਦੋਂ ਮੈਂ ਮਤਲਬ ਆਪਣਾ ਸੰਗੀਤ ਦੀ ਲਾਈਨ ਵਿੱਚ ਹੈ ਨਾ, ਆਪਣਾ ਸੰਗੀਤ ਨਾਲ ਪ੍ਰੇਮ ਸ਼ੁਰੂ ਤੋਂ ਸੀ, ਮਹਾਰਾਜ ਦੀ ਕਿਰਪਾ ਸੀ।
ਹੂੰ
ਅਤੇ ਉਸ ਤੋਂ ਬਾਅਦ ਪਰ ਜੋ ਹਿੰਦੀ ਸ਼ਬਦ ਹੁੰਦੇ ਆ ਹੈ ਨਾ ਆਪਣੇ ਹੋਰ ਧਰਮਾਂ ਦੇ, ਜਿਨ੍ਹਾਂ ਨੂੰ ਚਲੋ ਹਿੰਦੂ ਧਰਮ ਵਿੱਚ ਮੰਨਿਆ ਜਾਂਦਾ, ਅਤੇ ਉੱਧਰ ਮਤਲਬ ਅਸੀਂ ਗਾਣਾ ਵਜਾਣਾ ਕਰਦੇ ਹੁੰਦੇ ਸੀ।
ਹੂੰ ਹੂੰ
ਅਤੇ ਪਰ ਸੰਗੀਤ ਵੱਲ ਇੱਧਰ ਜੇ ਗੁਰਮਤਿ ਸੰਗੀਤ ਦੀ ਗੱਲ ਕਰ ਲਈਏ ਤਾਂ ਆਪਣੇ SSD ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਸਾਹਿਬ, ਉੱਥੋਂ ਪੜ੍ਹਿਆ ਮੈਂ ਜੀ।
ਹੂੰ
ਅਤੇ ਉੱਥੇ ਪ੍ਰੇਅਰ ਹੁੰਦੀ ਸੀ ਅਤੇ ਇੱਕ ਉੱਥੇ ਇੱਕ ਦਰਬਾਰ ਸਾਹਿਬ ਤੋਂ ਲਾਈਵ ਕੀਰਤਨ ਆਉਂਦਾ ਹੁੰਦਾ ਸੀ। ਉਸ ਤੋਂ ਦੇਖ ਕੇ ਅਤੇ ਮਨ ਵਿੱਚ ਬਹੁਤ ਆਨੰਦਮਈ ਮਾਹੌਲ ਸਿਰਜਿਆ ਜਾਂਦਾ ਸੀ ਅਤੇ ਆਨੰਦ ਜੋ ਦਰਬਾਰ ਸਾਹਿਬ ਦੇ ਕੀਰਤਨ ਦਾ ਮਿਲਦਾ ਸੀ, ਉਹ ਹੋਰ ਪਾਸੇ ਮੈਨੂੰ ਨਹੀਂ ਲੱਗ ਰਿਹਾ ਸੀ। ਅਤੇ ਇਸ ਕਰਕੇ ਇੱਕ ਆਪਣੇ ਮਲਕੀਤ ਸਿੰਘ ਜੀ ਭੋਲਾ ਬਾਬਾ ਜੀ ਨੇ ਸਾਡੇ ਸਿੰਘ ਸਭਾ ਗੁਰਦੁਆਰਾ ਮਾਛੀਵਾੜਾ ਸਾਹਿਬ ਤੋਂ, ਉਹਨਾਂ ਨੇ ਇਸ ਪਾਸੇ ਸਾਨੂੰ ਮੋਟਿਵ ਕੀਤਾ ਅਤੇ ਇਸ ਪਾਸੇ ਤੋਰਿਆ।
ਹੂੰ ਹੂੰ
ਮਹਾਰਾਜ ਨੇ ਉਹਨਾਂ ਤੋਂ ਸੇਵਾ ਲਈ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਅਤੇ ਹਮੇਸ਼ਾ ਲਈ ਉਹਨਾਂ ਦੇ ਰਿਣੀ ਵੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਕ ਚੰਗੇ ਪਾਸੇ ਤੋਰਿਆ, ਅਸੀਂ ਨਸ਼ਿਆਂ ਤੋਂ ਬਚੀਏ। ਅੱਗੇ ਜਾ ਕੇ ਬਹੁਤ ਮਤਲਬ ਵੀ ਸਿੱਖੀ ਦੀ ਲਾਈਨ ਇੱਕ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੂੰਗਾ ਵੀ ਜੋ ਸਿੱਖੀ ਦੀ ਲਾਈਨ ਆ ਉਹ ਸਭ ਤੋਂ ਬੈਸਟ ਹੈ। ਅਤੇ ਇਸ ਲਈ ਜਦੋਂ ਬਾਬਾ ਜੀ ਕੋਲ ਮੈਂ ਆਇਆ, ਮਲਕੀਤ ਸਿੰਘ ਜੀ ਭੋਲਾ ਕੋਲ, ਅਤੇ ਉਹਨਾਂ ਨੇ ਮੈਨੂੰ ਆਖਿਆ ਵੀ ਹਾਂ ਵੀ ਸਿੰਘਾ, ਤੂੰ ਕੀ ਕਰਨਾ ਚਾਹੁੰਦਾ ਅੱਗੇ? ਅਤੇ ਮੈਂ ਬਾਬਾ ਜੀ ਨੂੰ ਆਖਿਆ, ਬਾਬਾ ਜੀ ਮੇਰਾ ਕੀਰਤਨ ਵਿੱਚ ਜ਼ਿਆਦਾ ਰੁਝਾਨ ਆ ਅਤੇ ਸੰਗੀਤ ਨਾਲ ਮੈਂ ਜੁੜਿਆ, ਮੈਨੂੰ ਇੱਕ ਕੀਰਤਨ ਦੀ ਦਾਤ ਬਖਸ਼ੋ।
ਹੂੰ
ਅਤੇ ਬਾਬਾ ਜੀ ਕਹਿੰਦੇ ਪਾਠ ਵੀ ਸਿੱਖਣਾ ਚਾਹੁੰਦਾ? ਮੈਂ ਕਿਹਾ ਹਾਂਜੀ, ਪਾਠ ਵੀ ਸਿੱਖਾਂਗੇ। ਅਤੇ ਬਾਬਾ ਜੀ ਨੇ ਮੈਨੂੰ ਜਪਜੀ ਸਾਹਿਬ ਤੋਂ ਲੈ ਕੇ ਜੋ 7 ਬਾਣੀਆਂ ਨਿਤਨੇਮ ਦੀਆਂ ਸਵੇਰ ਦੀਆਂ, 5 ਬਾਣੀਆਂ ਸਵੇਰ ਦੀਆਂ ਅਤੇ 2 rehraas ਅਤੇ ਸੋਹਿਲਾ ਸਾਹਿਬ, ਇਹ ਸੱਤਾਂ ਬਾਣੀਆਂ ਦਾ ਮੈਨੂੰ ਬਾਬਾ ਜੀ ਨੇ ਸੰਪੂਰਨ ਆਪਣੀ ਸੰਥਿਆ ਕਰਵਾਈ।
ਹੂੰ
ਕੋਲ ਬੈਠ ਕੇ ਬਾਬਾ ਜੀ ਮੈਨੂੰ ਬਾਣੀ ਪੜ੍ਹਾਉਂਦੇ ਅਤੇ ਨਿਤਨੇਮ ਮੈਨੂੰ ਆਪ ਵੀ ਕਰਕੇ ਦਿਖਾਉਂਦੇ ਅਤੇ ਮੇਰੇ ਤੋਂ ਵੀ ਸੁਣਦੇ ਵੀ, ਜਿੱਥੇ ਗਲਤੀ ਹੁੰਦੀ ਉੱਥੇ ਮੈਨੂੰ ਦੱਸਦੇ ਵੀ। ਅਤੇ ਸ਼ੁਰੂ ਸ਼ੁਰੂ ਵਿੱਚ ਨਿਤਨੇਮ ਦੀ ਬਾਣੀ ਤੋਂ ਲੈ ਕੇ ਉਸ ਤੋਂ ਬਾਅਦ ਜਦੋਂ ਕਿਤੇ ਕੀਰਤਨ ਪ੍ਰੋਗਰਾਮ 'ਤੇ ਜਾਇਆ ਕਰਨਾ, ਬਾਬਾ ਜੀ ਨੇ ਮੈਨੂੰ ਨਾਲ ਲੈ ਜਾਇਆ ਕਰਨਾ ਅਤੇ ਇਸ ਨਾਲ ਹੋਰ ਵੀ ਚਲੋ ਸਟੇਜ ਦਾ ਅਭਿਆਸ ਵੀ ਵਧੀਆ ਹੋਇਆ।
ਹੂੰ
ਅਤੇ ਇਸ ਤੋਂ ਇਲਾਵਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਇੱਕ ਵਾਰੀ ਬਾਬਾ ਜੀ ਨੇ ਮੈਨੂੰ ਕਰਵਾਈ ਅਤੇ ਪਦ ਛੇਦ ਮਹਾਰਾਜ ਦੇ ਤਾਬਿਆਂ 'ਤੇ ਬਿਠਾ ਕਰਕੇ ਮੈਨੂੰ ਬਾਬਾ ਜੀ ਨੇ ਅਤੇ ਆਪਣੀ ਸੰਥਿਆ ਕਰਵਾਉਣੀ ਅਤੇ ਕੋਲ ਬਿਠਾਉਣਾ।
ਹੂੰ
ਬਾਬਾ ਜੀ ਨੇ ਆਪ ਵੀ ਕੋਲ ਬੈਠਣਾ, ਰੋਜ਼ 10 ਕੰਗ 20 ਕੰਗ ਜਿੰਨੇ ਵੀ ਹੋ ਸਕਦੇ ਆ ਸਹਿਜਤਾ ਨਾਲ ਪੜ੍ਹ ਕੇ ਅਤੇ ਅਭਿਆਸ ਵੀ ਕਰਨਾ। ਅਤੇ ਇਸ ਤੋਂ ਇਲਾਵਾ ਫਿਰ ਬਾਬਾ ਜੀ ਨੇ ਮੈਨੂੰ ਇੱਕ ਦਿਨ ਆਖਿਆ ਵੀ ਆਪਾਂ ਤੈਨੂੰ ਇੱਥੇ ਤੱਕ ਸੀਮਤ ਨਹੀਂ ਰੱਖਣਾ ਚਾਹੁੰਦੇ, ਵੀ ਮੇਰੀ ਮਨ ਦੀ ਇੱਛਾ ਆ ਵੀ ਤੂੰ ਮਹਾਰਾਜ ਦੇ ਦਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕੀਰਤਨ ਕਰੇ, ਵੀ ਇਸ ਲਈ ਜੇ ਇੱਥੋਂ ਤੈਨੂੰ ਮੋਟਿਵ ਕਰਾਂਗੇ ਤਾਂ ਤੂੰ ਉਸ ਸਟੇਜ 'ਤੇ ਨਹੀਂ ਪਹੁੰਚ ਸਕਦਾ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਵੀ।
ਹੂੰ
ਚਲੋ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕਿਤੇ ਨਹੀਂ ਜਾ ਸਕਦੇ, ਪਰੰਤੂ ਬਾਬਾ ਜੀ ਕਹਿੰਦੇ ਤੂੰ ਪ੍ਰੋਪਰ ਵਿੱਦਿਆ ਲਓ ਕਿਸੇ ਕਾਲਜ, ਗੁਰਮਤਿ ਕਾਲਜ ਹੈ ਨਾ, ਤੁਹਾਨੂੰ ਐਡਮਿਸ਼ਨ ਦਵਾ ਦਿੰਦੇ ਹਾਂ।
ਹੂੰ
ਅਤੇ ਬਾਬਾ ਜੀ ਨੇ ਫਿਰ ਕੀਤਾ ਇਸੇ ਤਰ੍ਹਾਂ।
ਉਦੋਂ ਪਤਾ ਕੀਤਾ, ਉਦੋਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਦਾਖਲੇ ਖੁੱਲ੍ਹੇ ਸਨ ਅਤੇ ਬਾਬਾ ਜੀ ਨੇ ਪਤਾ ਕਰਕੇ ਅਤੇ ਉੱਥੇ ਮੈਨੂੰ ਉਹ ਕੀਤਾ, ਉੱਥੇ ਭੇਜਿਆ ਉਹਨਾਂ ਨੇ, ਬਾਬਾ ਜੀ ਨੇ ਮੈਨੂੰ।
ਹੂੰ ਹੂੰ
ਅਤੇ ਮੈਂ ਫਿਰ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਅੰਮ੍ਰਿਤ ਛਕਣ ਤੋਂ ਬਾਅਦ ਕੇਸਗੜ੍ਹ ਸਾਹਿਬ ਤੱਕ, ਸ਼੍ਰੀ ਕੇਸਗੜ੍ਹ ਸਾਹਿਬ ਤੋਂ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਹਾਂਜੀ, ਤਖਤ ਸਾਹਿਬ ਤੋਂ ਕੇਸਗੜ੍ਹ ਸਾਹਿਬ ਅੰਮ੍ਰਿਤ ਛਕ ਕੇ ਅਤੇ ਦਾਖਲਾ ਫਾਰਮ ਭਰਿਆ।
ਕੇਸ਼ਗੜ੍ਹ ਸਾਹਿਬ ਤੋਂ ਛਕਿਆ। ਹੂੰ
ਦਾਖਲਾ ਫਾਰਮ ਭਰ ਕੇ ਨਿਤਨੇਮ ਦੀਆਂ ਬਾਣੀਆਂ ਮੈਨੂੰ ਚਲੰਤ ਹੋ ਗਈਆਂ ਸਨ ਉਦੋਂ ਤੱਕ। ਅਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਨਿਤਨੇਮ ਬਣਿਆ ਰਿਹਾ। ਅਤੇ ਕਾਲਜ ਜਾ ਕੇ ਉੱਥੇ ਦਾਖਲੇ ਨਾਲ ਇੰਟਰਵਿਊ ਦਿੱਤੀ। ਮਹਾਰਾਜ ਨੇ ਕਿਰਪਾ ਕੀਤੀ, ਇੰਟਰਵਿਊ ਪਾਸ ਹੋਈ।
ਹੂੰ
ਇੰਟਰਵਿਊ ਪਾਸ ਕਰਨ ਉਪਰੰਤ ਸੰਪੂਰਨ ਕੋਰਸ ਹੋਇਆ। ਉੱਥੇ ਸਟਾਫ ਬਹੁਤ ਵਧੀਆ ਸੀ।
ਆਹ ਸਰੂਪ ਧਾਰੇ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ ਅੱਜ?
ਇਸ ਰੂਪ ਧਾਰੇ ਨੂੰ ਲਗਭਗ 4 ਕੁ ਸਾਲ, 4-5 ਕੁ ਸਾਲ।
ਕਿੰਨੇ? 4 ਤੋਂ 5 ਸਾਲ ਹੋ ਚੁੱਕੇ ਨੇ।
ਹਾਂਜੀ, 4-5 ਸਾਲ।
ਮਾਤਾ ਜੀ, ਮੈਂ ਤੁਹਾਨੂੰ ਪੁੱਛੂੰਗਾ, ਜਿਵੇਂ ਦੱਸ ਰਹੇ ਨੇ ਕਿ ਛੋਟੇ ਹੁੰਦੇ ਹੀ ਕੀਰਤਨ ਵੱਲ ਧਿਆਨ ਸੀਗਾ, ਛੋਟੇ ਹੁੰਦੇ ਤੋਂ ਹੀ ਮੇਰਾ ਧਿਆਨ ਸੀਗਾ ਕਿ ਮੈਂ ਇਸ ਵੱਲ ਨੂੰ ਜਾਵਾਂ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਚੱਲ ਰਹੇ ਸੀ ਉਦੋਂ?
सर, मैं मेरे मन भी तो मैं विचार तो खुशी था कि चल मेरे बच्चा चल अच्छे लाइन में है, पर जब 5 साल का था नहीं ये, तो कोई डब्बा हो गया, कोई गैनल हो गया, कोई थाली हो गया, लेके ना अपने आप बजाने लगा, अपने आप गाना लिखने लगा, अपने आप ये की कहता है जो भजन कीर्तन लिखने लगा, करने लगा।
ਹੂੰ ਹੂੰ ਹੂੰ
तो जब हमारे गुरु जो है ना मेहीदास भागलपुर कुप्पा घाट का, तो फिर उसके नाम दाम हम सब लिया है।
ਹੂੰ
उसके सत्संग में जब जाते हैं ना, तो फिर संगत लोग जब बैठ जाते हैं और जब भंडारा नंगर शुरू हो जाता तो भजन कीर्तन शुरू खत्म हो जाता, तो नंगर भंडारा सारे खाने का पहुंच जाता।
ਹੂੰ ਹੂੰ
तो एक ही करता, जब बाबा लोग सब मतलब आरती भजन करके समाप्त कर देता, तो ये लड़का की करता जे अपने आप जाके वहाँ मेक लगा के नीचा में बैठ के भजन शुरू कर देता।
ਹੂੰ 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 ਅੱਛਾ, ਆਪਣੇ ਆਪ ਬਹਿ ਗਏ ਥੱਲੇ?
हाँ, अपने थल्ले मतलब स्टेज पर नहीं, नीचे बैठ के पंडाल में ये भजन कीर्तन करने लग जाता।
ਹਾਂ, ਨੀਚੇ ਬਹਿ ਕੇ। ਹਾਂ, ਕਿੰਨੇ ਸਾਲ ਦੀ ਉਮਰ ਸੀ ਉਦੋਂ ਉਹਦੀ?
5 साल का, 5 साल का, हाँ।
5 ਸਾਲ ਦੀ ਉਮਰ ਦੇ।
जब भजन कीर्तन करने लग जाता तो सारा लोग की करता, प्रसादा छकना छोड़ के सारे लेडीज लोग, हाँ, आले दुआले सारे बैठ जाता कि इसको लड़का का आवाज़ बहुत अच्छा लगता है, ये सुनने में दिल दिल छूता है, बहुत अच्छा लगता है, बहुत प्यारा लगता है, सारे बैठ जाता।
ਅੱਛਾ, ਇਹਦੇ ਆਲੇ ਦੁਆਲੇ ਬਹਿ ਜਾਂਦੇ। ਹੂੰ ਹੂੰ
तो फिर करते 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 फिर इसको मैं कहा कि लड़का का ये बेटा, मैं से लड़की तो मेरा एक था, ससुराल चले गया, मैं तेरे बाल रखूँगा, मैं तेरे को,
ਹੂੰ ਅੱਛਾ, ਤੁਸੀਂ ਆਪ ਕਹੀ ਹੈ ਇਹ ਗੱਲ?
मैं आप कहा कि मैं तेरे बाल रखूँगा, मैं तेरे कंघी करूँगा, मैं गूथ करूँगा तेरे, मैं बहुत प्यार करूँगा तेरे को, मैं इसको बाल रख लिया।
ਅੱਛਾ, ਜਦੋਂ ਮਾਤਾ ਜੀ ਨੇ ਇਹ ਗੱਲ ਆਖੀ ਤੇ ਕਿਵੇਂ ਲੱਗ ਰਿਹਾ ਸੀ ਮਨ 'ਚ?
ਹਾਂਜੀ। ਦਸਤਾਰ ਬੰਨ੍ਹਦੇ ਨੂੰ ਮੈਨੂੰ 7-8 ਸਾਲ ਤੋਂ ਉੱਤੇ ਹੀ ਹੋ ਗਿਆ, ਤੇ ਪਰੰਤੂ ਅੰਮ੍ਰਿਤ ਆਪਾਂ ਨੂੰ 4-5 ਸਾਲ ਛਕੇ ਨੂੰ ਹੋਏ।
फिर मैं
ਅੱਛਾ, ਦਸਤਾਰ ਤੁਸੀਂ ਪਹਿਲਾਂ ਤੋਂ ਹੀ ਬੰਨ੍ਹ ਰਹੇ ਸੀ?
ਦਸਤਾਰ ਪਹਿਲਾਂ ਤੋਂ ਬੰਨ੍ਹਦੇ ਸੀ।
हाँ जी, हाँ जी,
ਹਾਂਜੀ
ਹਾਂ, ਕੇਸਾਂ ਦਾ ਫਿਰ ਧਿਆਨ ਬਹੁਤ ਰੱਖਣਾ ਪੈਂਦਾ।
हाँ। तो फिर ना से
ਹਾਂਜੀ। ਉਹ ਮੇਰੀ ਜਿਹੜੀ ਮਾਤਾ ਆ, ਮਾਤਾ ਆਪ ਸਵੇਰੇ ਸ਼ਾਮ ਮੈਨੂੰ ਕੰਘਾ ਕਰਦੀ, ਕੰਘਾ ਕਰਕੇ ਜੂੜਾ ਕਰਦੀ, ਜੂੜਾ ਕਰਕੇ ਤੇ ਰੋਜ਼ ਨਵਾਉਂਦੀ ਤੇ ਕੇਸੀ ਇਸ਼ਨਾਨ ਵੀ ਕਰਾਉਂਦੀ ਮਾਤਾ ਆਪ ਮੈਨੂੰ, ਹਨਾ।
ਹਾਂ, ਆਪ ਹੀ?
ਹਾਂਜੀ, ਆਪ ਹੀ। ਮਤਲਬ ਮੇਰਾ ਕੇਸਾਂ ਦਾ ਧਿਆਨ ਮੇਰੇ ਤੋਂ ਤਾਂ ਬਿਲਕੁਲ ਨਹੀਂ ਰੱਖਿਆ ਗਿਆ, ਮਾਤਾ ਨੇ ਆਪ ਹੀ ਕਰਨਾ ਜੋ ਕਰਨਾ ਸਾਰਾ ਕੁਝ।
मैं इसको गुत कर देता, सिर धो के नहा देता, कंघा कर देता, सारा कुछ कर देता।
ਨਾ। ਹੂੰ।
मैं प्यार से इसको स्कूल भेज देता, तो फिर मैं ड्यूटी चले जाता,
ਕੀ ਕੰਮ ਕਰਦੇ ਹੋ ਤੁਸੀਂ?
कंपनी में लगे हैं जी।
ਅੱਛਾ, ਕੰਪਨੀ 'ਚ ਲੱਗੇ ਹੋਏ ਹੋ। ਹੂੰ
तो फिर मैं ड्यूटी चले जाता, फिर ड्यूटी से आके फिर इसको दुलार प्यार करता कि मेरा बेटा तू मेरे पास आ जा। फिर मैं इसको नहा धो के कंघी कर देता, तो कंघी कर देता तो इसको मेरे मन में क्या हुआ कि मैं लड़की जैसा न इसको मैं दिल से प्यार करूँगा, अच्छा अच्छा रखूँगा बना के।
ਹੂੰ। ਹਾਂ।
बस थोड़ा दिन तो सत्संग भजन करते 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 ना एक ही करता जे एक दिन कोई मेरे घर पर ना रिश्तेदारे जाने पहचान के आ गया।
ਹੂੰ
तो किसी के घर में न मेरे निमंत्रण आया कि मतलब सुखमनी पाठ रखाया चाहे खंड पाठ रखाया, तो मेरे घर आना। फिर मैं उसके घर चले गया, उसके घर गया, सुन लिया बाबा का भी कीर्तन भजन, बाबा भी नाले था, सुन लिया हमने, तो मेरे को भी अच्छा लगा। तो लड़का भी साथे था। फिर वो घर में आया ना, उसको मैं बोलूँ कि मेरा भी दिल करता कि लड़का के मैं ये लाइन में भेजूँ तो खाली सीखने भेजूँ।
ਹੂੰ ਹੂੰ।
मेरा ये दिल में मन में नहीं था कि मेरा लड़का पक्के
ਜਾਣੀ ਅੰਮ੍ਰਿਤਧਾਰੀ ਬਣ ਜਾਵੇ।
हाँ बन जावे, मेरे ये दिल में मतलब पहले नहीं था ना, ये पहले गल नहीं था मेरे को कि मेरा लड़का ऐसा बनेगा।
ਹਾਂ। ਅੱਛਾ, ਇਹ ਪਹਿਲਾਂ ਗੱਲ ਹੈ ਨਹੀਂ ਸੀ। ਹਾਂ।
फिर मैं क्या सीखने जाऊंगा तो चल अकल होऊंगा। तो सीखने वो कहता कि कोई बात नहीं, मेरे है बाबा अपना, मैं बात करा दूंगा, सीखने भेज दूंगा। फिर बाबे के पास भेज दिया।
ਅੱਛਾ, ਤਾਂ ਬਾਬਾ ਜੀ ਕੰਨੀ ਤੁਸੀਂ?
हाँ हाँ,
ਮਲਕੀਤ ਸਿੰਘ ਭੋਲਾ ਤੋਂ।
ਜੀ।
तो फिर बाबे के पास भेज दिया। तो उस दिन से बाबा अपना मुंडे से बढ़ के, अपना बच्चे से बढ़ के इसको इतना शिक्षा दिया बाबा ने, इतना प्यार किया, खिलेना पिलेना सारा कुछ। हम तो कंपनी चल जाते हैं सर, मेरे को पास में टाइम नहीं था, रोटी बनाने के भी टाइम नहीं था।
ਹਾਂ।
गरीबी हम सब बहुत काटे, रोटी बनाने के टाइम नहीं था। फिर लड़का यहाँ खाना पीना सब सारा कुछ करता, जब घर जाता तो मैं बेटा तेरे लिए मैं रोटी नहीं बनाया, बेटा तू भूखे होगा।
ਹੂੰ।
तो नहीं मैं मम्मी मैं बाबे के पास दूध पी लिया, मैं खा सब दूध पी, हाँ सारा कुछ इधरे सारा।
ਅੱਛਾ, ਬਾਬਾ ਜੀ ਕੰਨੀ ਦੁੱਧ ਪੀ ਲਿਆ, ਉੱਥੇ ਚਾਹ ਪਾਣੀ ਛਕ ਲਿਆ, ਪ੍ਰਸ਼ਾਦਾ ਛਕ ਲਿਆ। ਫਾਦਰ ਸਾਹਿਬ ਦਾ ਕਿੰਨਾ ਕੁ ਰੋਲ ਰਿਹਾ ਤੁਹਾਡੇ ਨਾਲ?
ਬਾਬਾ ਜਿਹੜੇ ਫਾਦਰ ਸਾਹਿਬ ਹੈ, ਦੇਖੋ ਜਿਹੜੇ ਜਦੋਂ ਤੁਸੀਂ ਮੈਂ ਅੰਮ੍ਰਿਤ ਛਕਿਆ ਤੇ ਜਿੰਨੇ ਸਾਡੇ ਰਿਸ਼ਤੇਦਾਰ ਸਾਕ ਸੰਬੰਧੀ ਆ, ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਇਹ ਕਿਹੜੇ ਪਾਸੇ ਨੂੰ ਤੁਰ ਪਿਆ।
ਹੂੰ।
ਜਾਂ
ਕਿਹਾ ਨਹੀਂ ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ ਪੇਕਿਆਂ ਵੱਲ?
पिक्के वाल तो कोई किसी का मतलब नहीं है, उधर तो हम गया भी नहीं, उसको तो पता भी नहीं है उधर आदमी के।
ਮਤਲਬ ਜਿਹੜੇ
यहाँ के आदमी है ना बहुत, हाँ वीडियो देखता होगा।
ਹੁਣ ਆਹ ਵੀਡੀਓ ਵੇਖ ਕੇ ਪਤਾ ਲੱਗ ਜਾਣਾ ਉਹਨੂੰ।
ਤੇ
यहाँ के आदमी जो है ना बहुत आनंद होता, बहुत खुश होता है।
ਹੂੰ
तेरा लड़का तू कैसा न बच्चा पैदा किया, तेरे लड़का इतना अच्छा बन गया, इतना अच्छा लाइन में चले गया, बहुत आनंद होता, बहुत खुश होता।
ਹੂੰ
ਮਤਲਬ ਵੀ ਜਿਹੜੇ ਸਾਕ ਸੰਬੰਧੀ ਆ, ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਸਾਕ ਸੰਬੰਧੀਆਂ ਨੇ।
पर
ਨਹੀਂ ਦਿੱਤਾ।
ਪਰ ਜਿਹੜੇ ਘਰ,
ਕੀ ਆਖਦੇ ਸੀ? ਲਿਆਓ ਦੇ ਦਿਓ ਪਾਣੀ, ਕੋਈ ਗੱਲ ਨਹੀਂ, ਲਿਆਓ, ਉਹਨਾਂ ਨੂੰ ਵੀ ਦੇ ਦਿਓ ਪਾਣੀ, ਤੁਸੀਂ ਲਓ।
ਪਰ ਸਾਨੂੰ ਇੰਨਾ ਕੁ ਸੀਗਾ, ਸਾਨੂੰ ਇੰਨਾ ਕੁ ਸੀ ਵੀ ਚਲੋ ਵੀ
ਹਾਂ ਲੈ ਲਓ ਪਾਣੀ, ਲੈ ਲਓ ਤੁਸੀਂ, ਕੋਈ ਚੱਕਰ ਨਹੀਂ। ਹਾਂ
ਜਿਹੜੇ ਸਾਡੇ ਘਰ ਦੇ ਆ, ਮਾਤਾ ਪਿਤਾ, ਭੈਣ ਭਰਾ, ਭਾਬੀ ਹਨਾ, ਤੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ, ਵੀ ਉਹਨਾਂ ਵੱਲੋਂ ਸਪੋਰਟ ਆ ਤੇ ਮੈਨੂੰ ਹੋਰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ।
ਹੂੰ ਹੂੰ
ਤੇ ਇਹ ਗੱਲ ਹਾਂਜੀ ਹਾਂਜੀ,
ਨਹੀਂ, ਸਾਗ ਸੰਬੰਧੀ ਕੀ ਆਖਦੇ ਸੀਗੇ, ਕੀ ਕਹਿ ਕੇ ਆਖਦੇ ਤੁਹਾਨੂੰ?
ਉਹ ਮਾਤਾ ਨੂੰ ਡਰਾਉਂਦੇ ਸੀ ਵੀ ਉਹਨਾਂ ਨੇ ਤੁਹਾਡਾ ਬੱਚਾ ਰੱਖ ਲੈਣਾ ਜਾਂ ਇੱਦਾਂ।
ਹੁਣ ਜੇ ਅੱਛਾ ਐਂ ਵੀ ਕਹਿੰਦੇ ਸੀ ਬੱਚਾ ਰੱਖ ਲੈਣਾ ਆਪਣੇ ਕੋਲ, ਫਿਰ ਰੱਖ ਲਿਆ ਬੱਚਾ ਤੁਹਾਡਾ?
ਹਾਂਜੀ ਹਾਂਜੀ, ਵੀ ਰੱਖ ਲੈਣਾ ਜਾਂ ਇੱਦਾਂ ਇੱਦਾਂ, ਮਤਲਬ ਵੀ ਹੁਣ ਦੇਖੋ ਨਹੀਂ ਰੱਖਿਆ ਤਾਂ ਨਹੀਂ ਜੀ, ਹੁਣ
ਨਹੀਂ, ਮੈਂ ਪੁੱਛਣਾ ਚਾਹੂੰਗਾ, ਬੱਚਾ ਰੱਖ ਲਿਆ ਫਿਰ? ਮਾਤਾ ਕੀ ਹੁੰਦਾ ਕਿ ਬੱਚੇ ਤੇ ਮਾਂ ਦਾ, ਸਪੈਸ਼ਲੀ ਮਾਂ ਦਾ ਤੇ ਬੇਟੇ ਦਾ ਰਿਸ਼ਤਾ ਬਹੁਤ ਨੇੜਲਾ ਹੁੰਦਾ। ਜਿਵੇਂ ਕੁੜੀਆਂ ਦਾ ਪਾਪਾ ਦੇ ਨਾਲ ਨੇੜਲਾ ਹੁੰਦਾ ਨਾ ਜ਼ਿਆਦਾਤਰ, ਉਹਦਾ ਮਾਂ ਤੇ ਬੇਟੇ ਦਾ ਨੇੜਲਾ ਬਹੁਤ ਹੁੰਦਾ, ਮਾਂ ਤੇ ਪੁੱਤ ਦਾ।
नहीं, एक दो जो बिहारी यहाँ पर भी है, कोई जान पहचान के, तो कोई पता लग गया कि सिखी लाइन में जा रहा है, अमृत छाँक लिया, गतरा पा लिया, तो मेरे को डरावा देता कि तेरे बेटा तेरे पास नहीं आएगा, घर नहीं आएगा, बाहरे बाहरे रहेगा, कभी मिलने के लिए एक दिन दो दिन घंटे के लिए आएगा।
ਹੂੰ ਹੂੰ ਹੂੰ
मेरे लगता सर कि मेरे बच्चा हाथ से छीनता है। मैं इतना रोया, इतना रोया, 3 महीना तक न पागल हो गया रो रो के, बहुत रोया।
ਜਾਣੀ ਇਹ ਤੁਹਾਡਾ ਸਿੱਖੀ ਲਾਈਨ ਦੇ ਵਿੱਚ ਆਣਾ, ਇਹ ਤੁਹਾਡਾ ਪਰਸਨਲ ਆਪ ਦਾ ਡਿਸੀਜਨ ਹੈ
मेरा दिल में ना,
ਆਪਣਾ ਡਿਸੀਜਨ। ਹਾਂਜੀ
ਤੇ ਤੁਸੀਂ ਇਹਨਾਂ ਨੂੰ ਉਸ ਵੱਲ ਨੂੰ ਭੇਜਣਾ ਤੇ ਤੁਹਾਡਾ ਆਪ ਦਾ ਡਿਸੀਜਨ ਹੈ। ਇਹ ਤੁਸੀਂ ਆਪ ਸੋਚਿਆ ਕਿ ਮੈਂ ਬੱਚੇ ਨੂੰ ਭੇਜਣਾ ਹੈ।
ਹਾਂਜੀ, ਮਤਲਬ ਮੈਨੂੰ ਘਰ ਵੱਲੋਂ ਪੂਰੀ ਸਪੋਰਟ ਮਿਲੀ ਹੈ ਇਸ ਚੀਜ਼।
मैं तो घर वाले, मेरा घर वाला भी बोलता अच्छा लाइन है, से कोई नशा पत्ता से, जैसे यारी दोस्त में कोई नशा पत्ता खा लेता है तो डांट दबार होता है, नाम ही नस्ता होता है।
ਹਾਂ
इस करके ना इसको मान के जो तमन्ना है ना उस लाइन में तू जाने दे।
ਹੂੰ
मेरे लड़का भी बोला, घर वाला भी बोला, पर मेरे दिल कहता कि लोग के डरावा देता ना, दिल कहता कि मैं पंजाब में आके मैं की कर लिया, मेरे बेटा उधर लाइन में चल गया, पता नहीं मेरा बेटा कखनी आएगा नहीं आएगा, मेरा परिवार एक जगह रहूँगा कि नहीं रहूँगा, मेरा ऐसे दिल।
ਜਦੋਂ amrit ਛਕਿਆ ਇਹਨਾਂ ਨੇ ਤਾਂ ਤੁਹਾਡੇ ਮਨ ਦੇ ਵਿੱਚ ਕੀ ਕੀ ਫੁਰਨਾ ਆ ਰਿਹਾ ਸੀਗਾ? ਮੈਂ ਤਾਂ ਪਹਿਲਾਂ ਤੁਹਾਨੂੰ ਪੁੱਛੂੰਗਾ ਕਿ ਛਕਣਾ ਚਾਹੀਦਾ ਨਹੀਂ ਛਕਣਾ ਚਾਹੀਦਾ, ਕੀ ਕੀ ਆ ਰਿਹਾ ਸੀ ਉਸ ਸਮੇਂ ਦਿਮਾਗ 'ਚ?
ਹਾਂਜੀ, ਦੇਖੋ ਜੀ, ਮੈਂ ਸੰਗਤ ਨੂੰ ਇਹ ਬੇਨਤੀ ਕਰੂੰਗਾ, amrit ਛਕਣਾ ਮਹਾਰਾਜ ਨੇ ਪੰਜ ਪਿਆਰੇ ਚੁਣੇ ਸੀ, ਠੀਕ ਹੈ ਜੀ, ਤੇ ਪੰਜਾਂ ਪਿਆਰਿਆਂ ਤੋਂ amrit ਛਕਿਆ, ਆਪ ਵੀ ਛਕਿਆ ਤੇ ਉਹਨਾਂ ਨੂੰ ਵੀ ਛਕਾਇਆ, ਪਹਿਲਾਂ ਉਹਨਾਂ ਨੂੰ ਛਕਾਇਆ ਫਿਰ ਆਪ ਛਕਿਆ, ਠੀਕ ਹੈ ਜੀ।
ਹੂੰ
amrit ਛਕਣ ਦਾ ਮੋਟਿਵ ਮੈਂ ਸਾਰੀ ਸੰਗਤ ਨੂੰ ਕਹੂੰਗਾ ਵੀ amrit ਜ਼ਰੂਰ ਛਕੋ, ਪਰੰਤੂ amrit ਛਕਣ ਤੋਂ ਪਹਿਲਾਂ ਉਸ ਤਰ੍ਹਾਂ ਦਾ ਆਪਣਾ ਜੀਵਨ ਬਣਾਓ।
ਕਿਉਂਕਿ
ਤੁਹਾਡੇ ਜੀਵਨ ਦੇ ਵਿੱਚ ਹੁਣ ਕਿੰਨਾ ਪਰਿਵਰਤਨ ਆਇਆ ਅੰਮ੍ਰਿਤ ਛਕਣ ਤੋਂ ਬਾਅਦ?
ਅੰਮ੍ਰਿਤ ਛਕਣ ਤੋਂ ਬਾਅਦ ਬਹੁਤ ਜ਼ਿਆਦਾ ਪਰਿਵਰਤਨ।
ਪਹਿਲਾਂ ਕਿੱਦਾਂ ਦਾ ਸੀਗਾ?
ਪਹਿਲਾਂ ਜਿਵੇਂ ਆਮ ਤੁਰੇ ਫਿਰਦੇ ਆ ਹਨਾ, ਓਏ ਓਏ ਕਹਿ ਕੇ ਬੁਲਾਉਂਦੇ ਸੀ, ਹੁਣ ਬਾਬਾ ਜੀ ਕਹਿ ਕੇ ਬੁਲਾਉਂਦੇ ਆ, ਸਤਿਕਾਰ ਕਰਦੇ ਆ ਪੂਰਾ, ਕਿਸੇ ਚੀਜ਼ ਦੀ ਘਾਟ ਨਹੀਂ। ਸੰਗਤ ਵੱਲੋਂ ਤਾਂ ਬਿਲਕੁਲ ਨਹੀਂ ਘਾਟ ਆਉਂਦੀ, ਸੰਗਤ ਵੱਲੋਂ ਬਿਲਕੁਲ ਘਾਟ ਨਹੀਂ ਆਉਂਦੀ।
ਸੰਗਤ ਵੱਲੋਂ ਬਿਲਕੁਲ ਘੱਟ ਨਹੀਂ। ਤੁਹਾਨੂੰ ਸਮਾਜ ਹੁਣ ਕਿਸ ਨਜ਼ਰੀਏ ਨਾਲ ਵੇਖਣ ਲੱਗ ਗਿਆ?
अच्छा लगता है साहब।
ਸਮਾਜ ਮਤਲਬ ਵੀ ਲੋਕੀ ਤੈਨੂੰ ਕੀ ਕਹਿੰਦੇ ਆ,
लोग तो बहुत यहाँ खुशी मनाते हैं।
ਵੀ ਜਿਹੜੇ ਪੰਜਾਬ ਦੇ ਵਰਕ ਏਰੀਆ ਨਾ
हम बिहार जैबे नहीं करते हैं, हमारा कोई रिश्तेदार इसे।
ਬਿਹਾਰ ਗਏ ਹੋ ਹੁਣ ਤੁਸੀਂ ਕਦੇ?
हाँ हाँ जी,
ਜਾਂਦੇ ਆ, ਮਤਲਬ ਸਾਲ ਡੇਢ ਸਾਲ ਬਾਅਦ ਜਾਂਦੇ ਆ, ਇੱਕ ਮਤਲਬ ਵੀ
ਹਾਂ।
एक दो दिन खातिर
ਇੱਕ ਦੋ ਦਿਨ ਲਾ ਕੇ ਉੱਥੇ, ਕਿਉਂਕਿ ਮਕਾਨ ਹੈਗਾ ਉੱਥੇ ਆਪਣਾ, ਤੇ ਉੱਥੇ ਮਤਲਬ ਦਿਲ ਨਹੀਂ ਲੱਗਦਾ,
दिल नहीं लगता है उधर।
ਅੱਛਾ, ਦਿਲ ਲੱਗਦਾ ਨਹੀਂ।
ਕਿਉਂਕਿ ਇੱਥੇ ਸਕੂਨ ਜਿਹੜਾ ਮਹਾਰਾਜ ਨੇ ਇੱਥੇ ਇੰਨਾ ਵਰ ਦਿੱਤਾ ਹੈ ਵੀ ਇੱਥੇ ਪੰਜਾਬ ਦੀ ਧਰਤੀ 'ਤੇ ਜਿਹੜਾ ਰਹਿ ਗਿਆ ਉਹ ਕਦੇ ਭੁੱਖਾ ਨਹੀਂ ਮਰੂਗਾ, ਤੇ ਐਡਾ ਵੱਡਾ ਵਰ ਦਿੱਤਾ ਹੈ ਮਹਾਰਾਜ ਨੇ। ਇੱਕ ਇਹ ਸਾਡੇ ਚੰਗੇ ਭਾਗ ਆ, ਧੰਨ ਧੰਨ ਕਲਗੀਧਰ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ 'ਤੇ ਬੈਠੇ ਆ, ਮਾਛੀਵਾੜਾ ਦੀ ਪਾਵਨ ਪਵਿੱਤਰ ਧਰਤੀ 'ਤੇ। ਇਸ ਤੋਂ ਵੀ ਵੱਧ ਕੇ ਵੀ ਮਹਾਰਾਜ ਨੇ ਜਿੱਥੋਂ ਤੱਕ ਅਸੀਂ ਨਹੀਂ ਸੋਚਿਆ ਸੀ, ਮਹਾਰਾਜ ਨੇ ਉੱਥੋਂ ਤੱਕ ਪਹੁੰਚਾਇਆ।
ਇਹ ਕਿਹਾ ਜਾਂਦਾ ਹੈ ਕਿ ਹਾਂ, ਇਹ ਜੋ ਸਿੱਖ ਬਣੇ ਨੇ ਇਹ ਸਿੱਖ ਅਸਲੀ ਨਹੀਂ ਹੈਗੇ, ਸਮੇਂ ਦੇ ਨਾਲ ਇਹ ਬਦਲ ਜਾਣਗੇ।
ਹਾਂਜੀ, ਠੀਕ ਹੈ ਜੀ। ਇਸ ਪੱਖ ਤੋਂ ਮੈਂ ਇਹ ਜਵਾਬ ਦੇਣਾ ਚਾਹੂੰਗਾ ਵੀ ਦੇਖੋ, ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਆਖਦੇ, ਕਿਸੇ ਨੂੰ ਵੀ ਚੰਗਾ ਸਾਰੇ ਹੀ ਧਰਮ ਹੁੰਦੇ ਆ, ਪਰ ਵਿੱਚ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਧਰਮ ਦੇ ਨਾਂ 'ਤੇ ਕਲੰਕ ਹੁੰਦੇ ਆ, ਅਤੇ ਇਸ ਕਰਕੇ ਆਪਾਂ ਸਾਰੇ ਹਿੰਦੂਆਂ ਨੂੰ ਵੀ ਮਾੜਾ ਨਹੀਂ ਕਹਿ ਸਕਦੇ ਅਤੇ ਸਾਰੇ ਸਿੱਖ ਵੀ ਆਪਾਂ ਚੰਗੇ ਨਹੀਂ ਕਹਿ ਸਕਦੇ, ਕਿਉਂਕਿ ਸਿੱਖਾਂ ਦੇ ਵਿੱਚ ਵੀ ਚਲੋ ਦੇਖਣ ਦੇ ਵਿੱਚ ਆਉਂਦਾ ਹੈ ਨਾ ਵੀ ਸਾਰੇ ਜ਼ਿਆਦਾਤਰ ਵਧੀਆ ਹੁੰਦੇ ਆ, ਅਤੇ ਪਰ ਕੁਝ ਕੁ ਕਰਕੇ ਸਾਰਿਆਂ ਦੇ ਨਾਂ 'ਤੇ ਕਲੰਕ ਲੱਗਦਾ ਵੀ ਸਿੱਖਾਂ ਨੇ ਸ਼ਰਾਬ ਪੀਤੀ, ਮੀਟ ਖਾਧਾ, ਅੰਮ੍ਰਿਤ ਛਕ ਕੇ ਵੀ ਫੜੇ ਗਏ, ਵੀਡੀਓ ਵਾਇਰਲ ਹੁੰਦੀਆਂ ਕੁਝ ਕੁ।
ਹੂੰ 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 ਪਰ ਕੁਝ ਕੁਝ ਕੁ ਕਰਕੇ। ਹੂੰ ਹੂੰ
ਅਤੇ ਇਸ ਪੱਖ ਤੋਂ ਵੀ ਆਪਾਂ ਸਾਰਿਆਂ ਨੂੰ ਗਲਤ ਕਹਿਣਾ ਵੀ ਚੰਗਾ ਨਹੀਂ।
ਪੰਜਾਬੀ ਦੇ ਵਿੱਚ ਤੁਹਾਡਾ ਬਹੁਤ ਵਧੀਆ ਪਕੜ ਆ, ਮਾਤਾ ਜੀ ਦੀ ਹੱਥ ਕਿਉਂ ਨਹੀਂ ਪਕੜ ਪੈ ਰਹੀ?
ਮੇਰਾ ਕਿਉਂਕਿ ਮੇਰਾ ਜਨਮ ਇੱਥੇ ਹੋਇਆ, ਪੜ੍ਹਾਈ ਇੱਥੇ ਹੋਈ ਆ,
ਅੱਛਾ, ਤੁਹਾਡਾ ਜਨਮ ਵੀ ਇੱਥੇ ਹੀ ਹੋਇਆ।
हाँ जी हाँ जी।
ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਰਹਿੰਦਿਆਂ ਨੂੰ?
कितने साल?
ਇੱਥੇ ਰਹਿੰਦਿਆਂ ਨੂੰ ਸਾਨੂੰ 22 ਕੁ ਸਾਲ, 22 ਸਾਲ ਤੋਂ ਉੱਤੇ ਹੀ ਹੋ ਗਏ।
22 साल से, 22 साल से ऊपरे हो गया।
22 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ।
हाँ जी जी।
ਹਾਂਜੀ ਹਾਂਜੀ।
ਬਿਲਕੁਲ। ਮੈਂ ਨਾ, ਹਾਂ,
ਅਤੇ ਇੱਥੇ ਹੀ ਪੜ੍ਹਾਈ ਹੋਈ ਆ, ਸਾਰਾ ਕੁਝ, ਜਨਮ ਸਾਰਾ ਕੁਝ।
ਤੁਹਾਡੇ ਯਾਰ ਮਿੱਤਰ ਦੋਸਤ ਕਿਵੇਂ ਦੇਖਦੇ ਨੇ ਤੁਹਾਨੂੰ, ਕਿਵੇਂ ਟਰੀਟ ਕਰਦੇ ਨੇ?
ਹਾਂਜੀ ਹਾਂਜੀ। ਸਾਰੇ ਪੁੱਛਦੇ ਆ ਵੀ ਤੂੰ ਵੀ ਉੱਧਰੋਂ ਵੀ ਇੰਨਾ ਚੇਂਜ, ਮਤਲਬ ਹੈ ਨਾ ਵੀ ਇੱਕ ਇਹ ਵੀ ਆ ਵੀ ਦਾਸ ਤੰਤੀ ਸਾਜ਼ਾਂ ਨਾਲ ਕੀਰਤਨ ਕਰਦਾ ਹੈ ਨਾ ਜੀ।
सारे आचार मानदा।
ਹੂੰ
ਉੱਥੇ ਆਪਣੇ ਸ਼੍ਰੀ ਸਿੱਖ ਮਿਸ਼ਨਰੀ ਕਾਲਜ ਪਹਿਲਾਂ ਸਾਰੇ ਪ੍ਰੋਫੈਸਰਾਂ ਦੇ ਨਾਮ ਲਊ, ਸਤਿਕਾਰਯੋਗ ਪ੍ਰਿੰਸੀਪਲ ਬੀਬੀ ਮਨਜੀਤ ਕੌਰ, ਪ੍ਰੋਫੈਸਰ ਵੇਲ ਸਿੰਘ ਜੀ, ਜੋ ਪੰਥ ਪ੍ਰਸਿੱਧ ਬਹੁਤ ਵਿਦਵਾਨ ਨੇ, ਸਾਨੂੰ ਮਾਣ ਆ ਵੀ ਅਸੀਂ ਉਹਨਾਂ ਤੋਂ ਸਿੱਖੇ ਆ ਅਤੇ ਉਹ ਸਾਡੇ ਉਸਤਾਦ ਜੀ ਰਹੇ ਨੇ ਅਤੇ ਉਹਨਾਂ ਨੇ ਸਾਨੂੰ ਗੁਰਮਤਿ ਸੰਗੀਤ ਦੀ ਵਿੱਦਿਆ ਹਾਸਲ ਕਰਵਾਈ।
ਹੂੰ ਹੂੰ
ਅਤੇ ਜੋ ਤੰਤੀ ਸਾਜ਼ਾਂ ਦੇ ਉਸਤਾਦ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ, ਠੀਕ ਹੈ ਜੀ। ਅਤੇ 6 ਕੁ ਮਹੀਨੇ ਡਾਕਟਰ ਜਤਿੰਦਰ ਸਿੰਘ, ਜੋ ਡਾਕਟਰ ਗੁਰਿੰਦਰ ਸਿੰਘ ਬਟਾਲਾ ਜੀ ਦੇ ਸਾਈਡ 'ਤੇ ਵੀ ਰਹੇ ਨੇ ਅਤੇ ਖਾਲਸਾ ਕਾਲਜ ਵੀ ਪ੍ਰੋਫੈਸਰ ਰਹੇ ਨੇ।
ਹੂੰ
ਅਤੇ ਉਹਨਾਂ ਨੇ ਜਦੋਂ ਪ੍ਰੋਫੈਸਰ ਜੁਆਇਨਿੰਗ ਕੀਤੀ ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਉਹਨਾਂ ਕੋਲ ਵੀ 6 ਮਹੀਨੇ ਸਿੱਖੇ। ਪ੍ਰੋਫੈਸਰ ਰੁਪਿੰਦਰਪਾਲ ਸਿੰਘ, ਪ੍ਰੋਫੈਸਰ ਕੁਲਰਾਜ ਸਿੰਘ, ਜਿਨ੍ਹਾਂ ਤੋਂ ਅਸੀਂ ਲੜੀਵਾਰ ਸੰਥਿਆ ਵੀ ਕੀਤੀ, ਲੜੀਵਾਰ ਵੀ, ਪਦਛੇਦ ਵੀ। ਅਤੇ ਇਸ ਤੋਂ ਇਲਾਵਾ ਪ੍ਰੋਫੈਸਰ ਪਰਮਿੰਦਰ ਸਿੰਘ ਅਤੇ ਹੋਰ ਵੀ ਇੱਕ ਦੋ ਪ੍ਰੋਫੈਸਰ, ਬੀਬੀ ਅਮਰਜੀਤ ਕੌਰ ਮੈਡਮ ਅਤੇ ਸਾਰੇ ਸਟਾਫ ਜਿੰਨਾ ਵੀ ਸੀ, ਸਾਰਾ ਹੀ ਸਮੁੱਚੇ ਸਟਾਫ ਨੇ ਇੰਨੀ ਮਿਹਨਤ ਕਰਾਈ 3 ਸਾਲਾਂ ਦੇ ਵਿੱਚ ਵੀ ਜਿੱਥੇ ਦਾਸ ਨੂੰ ਇੰਟਰਵਿਊ ਤੋਂ ਪਹਿਲਾਂ ਜਪਜੀ ਸਾਹਿਬ, ਚੌਪਈ ਸਾਹਿਬ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ ਕੰਠ ਸੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਉੱਥੇ ਗਏ ਕਾਲਜ ਅਤੇ ਲਗਭਗ 200 ਸ਼ਬਦ ਕੰਠ ਗੁਰਬਾਣੀ ਦੇ, ਹਾਂਜੀ, ਕੰਠ ਕਰਵਾਏ ਉਹਨਾਂ ਨੇ।
ਗੁਰਬਾਣੀ ਦੇ, ਹੂੰ
ਉਸ ਤੋਂ ਬਾਅਦ ਆਸਾ ਦੀ ਵਾਰ ਸੰਪੂਰਨ ਕੰਠ ਕਰਵਾਈ, ਜਿਹੜੀ ਆਸਾ ਦੀ ਵਾਰ ਮੈਂ ਕਦੇ ਸੁਣੀ ਨਹੀਂ ਸੀ, ਅਤੇ 24 ਦੇ 24 ਛੱਕੇ ਉਹਨਾਂ ਨੇ ਕੰਠ ਕਰਵਾਏ। ਅਤੇ ਹੁਣ ਵੀ ਦਾਸ ਦੀ ਡਿਊਟੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ, ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ 'ਤੇ, ਉੱਥੇ ਇੱਕ ਓੰਕਾਰ ਚੈਨਲ TV 'ਤੇ ਲਾਈਵ ਚੱਲਦਾ ਵਾ, ਅਤੇ ਉੱਥੇ ਵੀ ਮਤਲਬ ਵਧੀਆ ਸਾਡਾ ਹੋ ਰਿਹਾ ਵਾ ਅਤੇ ਮਹਾਰਾਜ ਵਧੀਆ ਤਰੀਕੇ ਨਾਲ ਸੇਵਾ ਲੈ ਰਹੇ ਆ।
ਹੂੰ
ਅਤੇ ਆਸਾ ਦੀ ਵਾਰ ਕੰਠ ਕੀਤੀ, ਉਸ ਤੋਂ ਬਾਅਦ ਸੌ ਦਾ ਰਹਿਰਾਸ, ਜਿੰਨੇ ਨਿਤਨੇਮ ਦੀਆਂ ਬਾਣੀਆਂ, ਉਸ ਤੋਂ ਇਲਾਵਾ ਆਰਤੀ, ਬਸੰਤ ਦੀ ਵਾਰ, ਲਾਵਾਂ ਅਤੇ ਹੋਰ ਵੀ ਜਿੰਨੀਆਂ ਰਾਗੀਆਂ ਦੀਆਂ ਬਾਣੀਆਂ ਹੁੰਦੀਆਂ, ਉਸ ਤੋਂ ਇਲਾਵਾ ਅਤੇ ਦਸਮ ਦੀ ਬਾਣੀ ਦੇ ਲਗਭਗ 27 ਜਾਂ 30 ਕੁ ਸ਼ਬਦ ਦਸਮ ਦੀ ਬਾਣੀ ਦੇ।
ਹੂੰ ਹੂੰ
ਅਤੇ ਦਸਮ ਦੀ ਬਾਣੀ ਕਰਕੇ ਸਾਡਾ ਤਖਤ ਸ੍ਰੀ ਦਮਦਮਾ ਸਾਹਿਬ ਸੰਗਤ ਨੇ ਬਹੁਤ ਸਤਿਕਾਰ ਬਹੁਤ ਕਰਦੀ ਹੈ।
ਬਹੁਤ ਸਤਿਕਾਰ।
ਅਤੇ
ਬਿਲਕੁਲ। ਮਾਤਾ ਜੀ, ਤੁਹਾਨੂੰ ਆਖਰੀ ਸਵਾਲ ਰਹੂਗਾ ਮੇਰਾ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਉਹਨਾਂ ਨੂੰ ਕਹਿੰਦੇ ਨਹੀਂ ਹੈਗੇ ਕਿ ਤੁਸੀਂ ਇਸ ਵੱਲ ਨੂੰ ਆਪਣੇ ਬੱਚੇ ਨੂੰ ਪਾਓ?
रिश्तेदार एक बोलने का सवाल सर ये है कि वहाँ पंजाब में न गुरुद्वारा कट है ये।
ਅੱਛਾ, ਉਧਰ।
हाँ, उधर न गुरुद्वारा पटना साहिब में है,
ਬਿਹਾਰ ਦੇ ਵਿੱਚ
ਹੂੰ
जहाँ हम सब रहते हैं ना वहाँ गुरुद्वारा नहीं है, तो ये
ਹੂੰ
ਉੱਧਰ ਸਿੱਖੀ ਦਾ ਪ੍ਰਚਾਰ ਥੋੜ੍ਹਾ
सिक्खी के प्रचार न थोड़ा कट है।
ਘੱਟ ਹੈ।
हाँ जी, तो इसलिए उसको सबको कहेगा ना तो उसको सबको समझ नहीं लगेगा, कहने से कोई फायदा नहीं होगा।
ਉੱਧਰ ਅਸਲ 'ਚ ਪ੍ਰਚਾਰ ਦੀ ਲੋੜ ਬਹੁਤ ਜ਼ਿਆਦਾ।
उधर प्रचार के लोग उधर नहीं है उतना।
ਇਹ ਚਲੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਹਾਂ ਅਤੇ ਹੋਰ ਵੀ।
बहुत लोग तो जानता है कि सिक्खी की चीज़ होता है, लेकिन बहुत लोग जैसे पंजाब, बिहार के लोग पंजाब आते हैं, दिल्ली जाते हैं, दिल्ली से फिर घर जाते हैं, फिर पंजाब आते हैं।
ਹੂੰ ਹੂੰ
तो बहुत दुनिया दिल्ली पंजाब खटने वाला तो बहुत जानते हैं कि सिक्खी का महत्व की है, कारण क्या है।
ਹੂੰ ਹੂੰ
पर ये बात नहीं ना, जोर जनाने वाला बात नहीं ना है कि हाँ ये लाइन में जाऊंगे तो मेरा भी इतना लाभ होगा, मेरा भी इतना मान होगा, इतना इज्जत कदर होगा।
ਹੂੰ ਹੂੰ।
ये उतना गुरुद्वारा के हिसाब से ना वहाँ इतना नहीं।
ਹਾਂ, ਪਰ ਹੁਣ ਮੈਂ ਨਾ ਤੁਹਾਨੂੰ ਉਹ ਸ਼ਖਸ ਨਾਲ ਵੀ ਮਿਲਵਾਉਣਾ, ਉਹ ਬਾਬਾ ਜੀ ਨਾਲ ਵੀ ਮਿਲਵਾਉਣਾ ਹੈ ਜਿਨ੍ਹਾਂ ਨੇ ਇਸ ਵੱਲ ਨੂੰ, ਇਸ ਲਾਈਨ ਵੱਲ ਨੂੰ ਜਾਣੀ ਤੋਰਿਆ ਹੈ, ਕਿ ਵੇਖਿਆ ਵੀ ਹੋਊਗਾ। ਆਪਾਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਬਾਬਾ ਜੀ ਆ ਜਾਓ, ਫਿਰ ਤੁਹਾਡੇ ਨਾਲ ਵੀ ਦੋ ਚਾਰ ਗੱਲਾਂ ਕਰ ਲਈਏ। ਮੈਂ ਕਿਹਾ ਜਾਂਦੇ ਜਾਂਦੇ ਆ ਜਾਓ ਤੁਸੀਂ ਮਾਤਾ ਜੀ ਤੁਸੀਂ ਬਹਿ ਜਾਓ, ਮਾਤਾ ਜੀ ਆ ਜਾਓ, ਬਾਬਾ ਜੀ ਤੁਸੀਂ ਉਰੇ। ਹਾਂਜੀ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, waheguru ਜੀ ਕੀ ਫਤਿਹ।
ਮੈਂ ਕਹਿੰਦਾ ਤੁਹਾਡੇ ਚਰਨ ਕਮਲਾਂ ਦੇ ਵਿੱਚ ਇਹ ਪਲ ਰਿਹਾ ਇਸ ਵਕਤ, ਤਾਂ ਆਪਾਂ ਕਹਿ ਸਕਦੇ ਹਾਂ ਇਹ ਗੱਲ।
ਨਹੀਂ, ਗੁਰੂ ਸਾਹਿਬ ਦੀ ਜਦੋਂ ਕਿਸੇ ਤੇ ਕਿਰਪਾ ਹੁੰਦੀ ਹੈ ਨਾ, ਕਿਉਂਕਿ ਆਪਣੀ ਸੇਵਾ ਆਪ ਕਰਾਈ ਗੁਰਮਤਿ ਅੰਤਰ ਜਾਗੀ।
ਹਾਂ, ਹਾਏ ਵਾਹ।
ਇਹ ਜਿਹੜਾ ਸੰਗੀਤ ਹੈ ਜਾਂ ਇਹ ਜੋ ਆਨੰਦ ਹੈ ਗੁਰਬਾਣੀ ਦਾ,
ਹੂੰ
ਇਹ ਆਨੰਦ ਅੰਤਰ ਆਤਮੇ ਤੋਂ ਉੱਠਦਾ ਹੈ, ਜਿਹਦੇ ਤੇ ਸਤਿਗੁਰ ਨੇ ਕਿਰਪਾ ਕਰਨੀ ਹੈ। ਇਹ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ। ਇਹ ਕਿਰਪਾ ਬੱਚੇ ਤੇ ਸਤਿਗੁਰ ਦੀ ਹੈ, ਕਿਉਂਕਿ ਪੂਰਬ ਕਰਮ ਅੰਕੁਰ ਜਬ ਪ੍ਰਗਟੇ।
ਹੂੰ
ਜਦੋਂ ਪੂਰਬਲੇ ਕਰਮ ਪ੍ਰਗਟ ਹੁੰਦੇ ਨੇ, ਫਿਰ ਕਿਸੇ ਪਾਸੇ ਇਨਸਾਨ ਜਿਹੜਾ ਉਹ ਚੰਗੇ ਪਾਸੇ ਆਉਂਦਾ।
ਬਿਲਕੁਲ। ਬਾਬਾ ਜੀ, ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗਾ, ਤੁਸੀਂ ਇਹੋ ਜਿਹਾ ਕੀ ਵੇਖਿਆ ਇਹਦੇ ਵਿੱਚ, ਕਿਵੇਂ ਤੁਹਾਨੂੰ ਲੱਗਣਾ ਸ਼ੁਰੂ ਹੋਇਆ, ਕੀ ਲਗਾਵ ਪੈ ਗਿਆ ਇਹਦੇ ਨਾਲ?
ਮੈਂ ਇਹ ਚਾਹੁੰਦਾ ਵੀ ਬੱਚਿਆਂ ਨੂੰ ਗੁਰਮਤਿ ਦਾ ਗਿਆਨ ਜ਼ਰੂਰੀ ਹੋਣਾ ਚਾਹੀਦਾ।
ਹੂੰ ਇਹਨਾਂ ਨਾਲ ਲਗਾਵ ਕਿਵੇਂ ਪੈ ਗਿਆ ਇੰਨਾ ਜ਼ਿਆਦਾ?
ਇਹਨਾਂ ਨਾਲ ਲਗਾ, ਇਹਨਾਂ ਦੇ ਜਿਹੜੇ ਪ੍ਰੇਮੀ ਸੀਗੇ ਉਹ ਸਾਡੇ ਕੁਛ ਰਿਸ਼ਤੇਦਾਰ ਸੀਗੇ, ਉਹ ਇੱਥੇ ਛੱਡ ਕੇ ਗਏ ਸੀ ਇਹਨਾਂ ਨੂੰ।
ਹੂੰ
ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕਿਸੇ ਚੰਗੀ ਲਾਈਨ 'ਤੇ ਲਾ ਦਿਓ।
ਹੂੰ
ਪਰ ਮੈਂ ਇਹੀ ਚਾਹੁੰਦਾ ਸੀ ਵੀ ਇਸ ਨਗਰ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਗਰੀਬ ਨਵਾਜ ਦੀ ਨਗਰੀ ਹੈ, ਵੀ ਇੱਥੇ ਇਹ ਜਿਹੜੇ ਪੱਕੇ ਰਾਗ ਜਿਹੜੇ ਸਿੱਖ ਕੇ ਆਏ ਨੇ, ਤੰਤੀ ਰਾਗ, ਉਹ ਲਗਭਗ ਇੱਥੇ ਕਿਸੇ ਵੀ ਰਾਗੀ ਨੂੰ ਇਹਨਾਂ ਰਾਗਾਂ ਦਾ ਗਿਆਨ ਮੇਰੇ ਹਿਸਾਬ ਨਾਲ ਨਹੀਂ ਹੈ।
ਹੂੰ ਬਿਲਕੁਲ।
ਅਤੇ ਸੋ ਗੁਰੂ ਦੀ ਕਿਰਪਾ ਹੋਈ ਹੈ ਸਤਿਗੁਰਾਂ ਦੀ ਵੀ ਇਹਨੂੰ ਇਹ ਰਾਗ ਜਿਹੜੇ ਨੇ ਸਤਿਗੁਰ ਨੇ ਕਿਰਪਾ ਕੀਤੀ।
ਹੂੰ
ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੀ ਰਹਿਮਤ ਦੇ ਨਾਲ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਇਸ ਬੱਚੇ ਨੂੰ ਸਤਿਗੁਰਾਂ ਨੇ ਆਪ ਕਿਰਪਾ ਕੀਤੀ ਹੈ, ਗੁਰਮਤਿ ਬਖਸ਼ੀ ਹੈ, ਗੁਰਸਿੱਖੀ ਜੀਵਨ ਦਿੱਤਾ ਹੈ। ਤੋ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਾਰਾ ਜੀਵਨ ਜਿਹੜਾ ਇਹਨਾਂ ਦਾ ਇਹ ਗੁਰਮਤਿ ਵਿੱਚ ਵਿਸਰ ਜਾਏ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।